ਔਰ ਡਰੋ ਨਾ, ਜਿਨ੍ਹਾਂ ਜਿਨ੍ਹਾਂ ਨੇ ਵੀ ਅੱਜ ਤੱਕ ਪਰਮੇਸ਼ਰ ਦੇ ਸੁਪਨੇ ਨੂੰ ਪੂਰਾ ਕੀਤਾ ਹੈ, ਪਰਮੇਸ਼ਰ ਨੇ ਬਹੁਤ ਉੱਚਾ ਕੀਤਾ ਉਹਨਾਂ ਨੂੰ। ਕੀ ਕੀਤਾ? ਬਹੁਤ ਉੱਚਾ ਕੀਤਾ। ਬੜੇ ਨਾਮ ਹੈ ਬਾਈਬਲ ਗ੍ਰੰਥ ਦੇ ਅੰਦਰ। ਇੱਕ ਅਯੂਬ ਨਾਮ ਦਾ ਜਨ ਹੈ। ਅੱਜ ਪੜ੍ਹ ਲਿਓ ਜਾ ਕੇ ਇੱਕ ਅਧਿਆਏ ਦੇ ਅੰਦਰ। ਬਹੁਤ ਜ਼ਿਆਦਾ ਪੈਸਾ, ਨੌਕਰ ਚਾਕਰ। ਕੀ ਲਿਖਿਆ ਹੈ? ਅਯੂਬ, ਇੱਕ ਤਾਂ ਤੁਸੀਂ ਦੇਖਿਆ ਹੀ ਹੈ ਕਿ ਉਹਦਾ ਏਦਾਂ ਏਦਾਂ ਹੋ ਗਿਆ ਔਰ ਉਹ ਜੀ ਪਰਤਾਵੇ 'ਚ ਪੈ ਗਿਆ, ਉਹਨੇ ਏਦਾਂ ਹੋ ਗਿਆ, ਹੋ ਗਿਆ, ਉਹਨੇ ਆ ਗਿਆ। ਪਰ ਇੱਕ ਉਹਦਾ ਹਿੱਸਾ ਹੋਰ ਹੈ ਜਿਹੜਾ ਕਦੀ ਤੁਹਾਨੂੰ ਨਹੀਂ ਪਤਾ ਉਸ ਅਯੂਬ ਦੇ ਬਾਰੇ। ਅਯੂਬ ਕਿੱਦਾਂ ਦਾ ਜਨ ਸੀਗਾ? ਇੱਕ ਅਧਿਆਏ।
ਊਜ ਦੇ ਦੇਸ਼ ਵਿੱਚ।
ਲਿਖਿਆ, ਊਜ ਦੇ ਦੇਸ਼ ਵਿੱਚ।
ਅਯੂਬ ਨਾਮ ਦਾ ਇੱਕ ਨਿਰਦੋਸ਼।
ਅਯੂਬ ਨਾਮ ਦਾ ਇੱਕ ਨਿਰਦੋਸ਼ ਤੇ ਖਰਾ ਬੰਦਾ ਸੀ।
ਤੇ ਖਰਾ ਮਨੁੱਖ ਜੋ ਪਰਮੇਸ਼ਵਰ ਤੋਂ ਡਰਦਾ।
ਜਿਹੜਾ ਰੱਬ ਤੋਂ ਡਰਦਾ।
ਅਤੇ ਬਦੀ ਤੋਂ ਦੂਰ ਰਹਿੰਦਾ।
ਤੇ ਬਦੀ ਤੋਂ ਦੂਰ ਰਹਿੰਦਾ ਸੀ।
ਉਹਦੇ ਸੱਤ ਪੁੱਤਰ।
ਉਹਦੇ ਕਿੰਨੇ ਸੀ?
ਸੱਤ ਪੁੱਤਰ।
ਕਿਹਦੇ ਤੋਂ ਡਰਦਾ ਉਹ? ਰੱਬ ਤੋਂ ਡਰਦਾ, ਬਦੀ ਤੋਂ ਦੂਰ ਰਹਿੰਦਾ। ਉਹਦੇ ਕਿੰਨੇ ਮੁੰਡੇ?
ਸੱਤ।
ਸੱਤ ਬੇਟੇ।
ਅਤੇ ਤਿੰਨ ਧੀਆਂ ਸਨ।
ਤਿੰਨ ਧੀਆਂ ਸਨ।
ਉਹਦੇ ਕੋਲ 7000 ਭੇਡਾਂ।
ਅਮੀਰ ਬੰਦਾ, 7000 ਭੇਡਾਂ।
3000 ਊਠ।
3000 ਊਠ।
500 ਜੋੜੀ ਬਲਦ।
500 ਜੋੜੀ ਬਲਦ।
ਅਤੇ 500 ਗਧੀਆਂ।
ਤੇ 500 ਗਧੀਆਂ ਸਨ।
ਅਤੇ ਬਹੁਤ ਸਾਰੇ ਨੌਕਰ ਚਾਕਰ।
ਬੜੇ ਨੌਕਰ ਚਾਕਰ, ਅਮੀਰ ਬੰਦਾ, ਬਹੁਤ ਜ਼ਿਆਦਾ। ਪਰ ਤੁਸੀਂ ਦੇਖੋ, ਇੰਨੀ ਅਮੀਰੀ ਹੋਣ ਦੇ ਬਾਵਜੂਦ ਵੀ ਕਿਹਦੇ ਕੋਲੋਂ ਡਰ ਰਿਹਾ?
ਪਰਮੇਸ਼ਰ ਤੋਂ।
ਹੈ?
ਪਰਮੇਸ਼ਰ ਤੋਂ।
ਰੱਬ ਕੋਲੋਂ ਡਰ ਰਿਹਾ, ਉਹਦੇ ਹੁਕਮਾਂ 'ਚ ਰਹਿ ਰਿਹਾ, ਉਹਦੇ ਨਾਲ ਬਣਿਆ ਹੋਇਆ। ਇੰਨਾ ਅਮੀਰ ਹੋਣ ਦੇ ਬਾਵਜੂਦ ਵੀ, ਅਮੀਰ ਹੋਣ ਦੇ ਬਾਵਜੂਦ ਵੀ ਪਰਮੇਸ਼ਰ ਦੇ ਨਾਲ ਆ, ਤੇ ਪਰਮੇਸ਼ਰ ਵੀ ਉਹਦੇ ਨਾਲ ਆ।
ਯੈਸ।
ਪਰਮੇਸ਼ਰ ਨੇ ਉਹਨੂੰ ਅਮੀਰ ਕੀਤਾ ਕਾਹਦੇ ਵਾਸਤੇ? ਜਦੋਂ 29 ਅਧਿਆਏ ਉਹਦਾ 7-8 ਵਚਨ, ਕਿਉਂ ਇੰਨਾ ਅਮੀਰ ਸੀ ਉਹ?
ਜਦ ਮੈਂ ਨਗਰ ਦੇ ਫਾਟਕ ਕੋਲ ਜਾਂਦਾ।
ਕਿ ਕਿੱਦਾਂ ਦਾ ਅਮੀਰ ਸੀ ਉਹ? ਕਹਿੰਦਾ, ਜਦੋਂ ਮੈਂ ਨਗਰ ਦੇ ਫਾਟਕ ਕੋਲ ਜਾਂਦਾ ਨਾ,
ਜਦ ਮੈਂ ਚੌਂਕ ਵਿੱਚ ਆਪਣੀ ਚੌਂਕੀ ਤਿਆਰ ਕਰਦਾ ਸੀ।
ਕਹਿੰਦਾ, ਜਦੋਂ ਮੈਂ ਚੌਂਕ 'ਚ ਆਪਣੀ ਚੌਂਕੀ ਤਿਆਰ ਕਰਦਾ ਸੀ,
ਤਦ ਜਵਾਨ ਮੈਨੂੰ ਵੇਖ ਕੇ ਪਿੱਛੇ ਹਟ ਜਾਂਦੇ।
ਇੰਨਾ ਟੌਰ ਟੱਪਾ ਸੀਗਾ, ਇੰਨੀ ਦਹਿਸ਼ਤ। ਕਹਿੰਦਾ, ਜਵਾਨ ਪਿੱਛੇ ਹਟ ਜਾਂਦੇ।
ਅਤੇ ਬਜ਼ੁਰਗ ਉੱਠ ਖੜੇ ਹੁੰਦੇ ਸਨ।
ਬਜ਼ੁਰਗ ਉੱਠ ਕੇ ਉਹਦੇ ਸਵਾਗਤ ਲਈ ਖਲੋ ਜਾਂਦੇ ਸਨ ਅਯੂਬ ਦੇ ਲਈ।
ਹਾਕਮ ਗੱਲਾਂ ਕਰਨੋਂ ਰੁਕ ਜਾਂਦੇ ਸਨ।
ਕਹਿੰਦਾ, ਹਾਕਮ ਅਗਰ ਗੱਲਾਂ ਕਰਦੇ ਹੁੰਦੇ ਸਨ ਤੇ ਉਹ ਚੁੱਪ ਕਰ ਜਾਂਦੇ ਸਨ।
ਅਤੇ ਆਪਣੇ ਹੱਥ ਮੂੰਹ ਤੇ ਰੱਖਦੇ ਸਨ।
ਆਪਣੇ ਹੱਥ ਮੂੰਹ ਤੇ ਰੱਖ ਲੈਂਦੇ ਸੀ, ਅਯੂਬ ਆ ਗਿਆ, ਓਏ ਚੁੱਪ ਕਰ ਜਾਓ। ਅੱਗੇ।
ਪ੍ਰਧਾਨਾਂ ਦੀ ਆਵਾਜ਼ ਬੰਦ ਹੋ ਜਾਂਦੀ।
ਕਹਿੰਦਾ, ਜਿਹੜੇ ਪ੍ਰਧਾਨ ਸਨ, ਉਹਨਾਂ ਦੀ ਆਵਾਜ਼ ਬੰਦ ਹੋ ਜਾਂਦੀ ਸੀ।
ਅਤੇ ਉਹਨਾਂ ਦੀ ਜੀਭ ਤਾਲੂ ਨਾਲ ਲੱਗ ਜਾਂਦੀ ਸੀ।
ਇੰਨਾ ਦਹਿਸ਼ਤ ਸੀ, ਇੰਨਾ ਇੱਜ਼ਤ, ਆਨਰ ਪਰਮੇਸ਼ਵਰ ਨੇ ਉਸ ਅਯੂਬ ਨੂੰ ਦਿੱਤਾ ਹੋਇਆ ਸੀ। ਔਰ ਉਹ ਦਿੱਤਾ ਕਿਉਂ ਸੀ?
ਜਦੋਂ 12, 13, 14, 15 ਵਚਨ ਪੜ੍ਹਦੇ ਆ,
ਕਿਉਂ ਜੋ ਮੈਂ ਮਸਕੀਨ ਨੂੰ ਛੁਡਾਉਂਦਾ ਸੀ,
ਕਿਉਂ ਅੱਜ ਹੁਣ ਹਰ ਬੰਦੇ ਦੀ ਇੱਛਾ, ਮੈਂ ਗੁਲਾਮੀ ਤੋਂ ਆਜ਼ਾਦ ਹੋਣਾ, ਮੈਂ ਕਰਜ਼ੇ ਤੋਂ ਆਜ਼ਾਦ ਹੋਣਾ, ਮੈਂ ਇਹ ਤੋਂ ਆਜ਼ਾਦ ਹੋਣਾ, ਮੈਨੂੰ ਆਹ ਮਿਲ ਜੇ, ਮੈਨੂੰ ਆਹ ਮਿਲ ਜੇ। ਪਰ ਆਪਾਂ ਅੱਗੇ ਗੱਲ ਆਉਂਦੀ ਕਿਉਂ ਇਹ 2025 ਤੇ ਆ ਗਿਆ ਗੁਲਾਮੀ ਤੋਂ ਆਜ਼ਾਦੀ ਦਾ ਸਾਲ, ਤੇ ਤੁਹਾਨੂੰ ਕਿਉਂ ਆਜ਼ਾਦ ਕਰੇ ਬਈ, ਕਿਉਂ ਦੇਵੇ ਪੈਸਾ? ਅਯੂਬ ਕਿਉਂ ਸੀ ਇਸ ਤਰ੍ਹਾਂ?
ਕਿਉਂ ਜੋ ਮੈਂ ਮਸਕੀਨ ਨੂੰ ਛੁਡਾਉਂਦਾ ਸੀ,
ਕਹਿੰਦਾ ਮੈਂ ਮਸਕੀਨ ਨੂੰ ਛਡਾਉਂਦਾ ਸੀ, ਜਦੋਂ ਦੁਹਾਈ ਦਿੰਦਾ, ਕਹਿੰਦਾ ਯਤੀਮ ਨੂੰ
ਜਦੋਂ ਦੁਹਾਈ ਦਿੰਦਾ, ਅਤੇ ਯਤੀਮ ਨੂੰ ਜਦੋਂ ਉਹਦਾ ਕੋਈ ਸਹਾਇਕ ਨਹੀਂ ਸੀ,
ਜਦੋਂ ਉਹਦਾ ਕੋਈ ਸਹਾਇਕ ਨਹੀਂ ਸੀ,
ਨਾਸ਼ ਹੋਣ ਵਾਲੇ ਨੂੰ ਵੀ ਮੈਂ ਬਰਕਤ ਦਿੰਦੇ ਸਨ,
ਨਾਸ਼ ਹੋਣ ਵਾਲੇ ਨੂੰ ਮੈਂ ਬਰਕਤ ਦਿੰਦਾ।
ਅਤੇ ਵਿਧਵਾ ਦਾ ਦਿਲ ਮੇਰੇ ਕਾਰਨ ਜੈਕਾਰਾ ਗਜਾਉਂਦਾ ਸੀ,
ਕਹਿੰਦੇ ਜਿਹੜੇ ਨਾਸ਼ ਹੋਣ ਵਾਲੇ ਸੀ ਨਾ, ਜਿਹਨੂੰ ਲੱਗਦਾ ਸੀ ਮੈਂ ਮਰ ਹੀ ਜਾਣਾ, ਕਹਿੰਦਾ ਉਹ ਮੈਨੂੰ ਬਲੈਸ ਕਰਦੇ ਸੀ।
ਅਤੇ ਵਿਧਵਾ ਦਾ ਦਿਲ ਮੇਰੇ ਕਾਰਨ ਜੈਕਾਰਾ ਗਜਾਉਂਦਾ ਸੀ।
ਦੇਖੋ ਕਿੱਦਾਂ ਦਾ ਇਨਸਾਨ ਹੈ। ਵਿਧਵਾ ਦਾ ਦਿਲ ਜੈਕਾਰਾ ਗਜਾ ਸਕਦਾ? ਜਿਹਦਾ ਹੈ ਹੀ ਨਹੀਂ ਕੋਈ ਅੱਗੇ ਪਿੱਛੇ, ਪਤੀ ਹੈ ਨਹੀਂ ਉਹਦਾ, ਪਰ ਵਿਧਵਾ ਦਾ ਦਿਲ ਕਿਹਦੇ ਕਰਕੇ ਜੈਕਾਰਾ ਗਜਾਉਂਦਾ? ਅਯੂਬ ਦਾ ਕਰਕੇ।
ਯੈਸ।
ਤੇ ਅਯੂਬ ਇਹ ਸਾਰੀਆਂ ਚੀਜ਼ਾਂ,
ਮੈਂ ਧਰਮ ਨੂੰ ਪਹਿਨ ਲੈਂਦਾ
ਕਹਿੰਦਾ ਮੈਂ ਧਰਮ ਨੂੰ ਪਹਿਨ ਲੈਂਦਾ,
ਅਤੇ ਉਹ ਮੇਰਾ ਲਿਬਾਸ ਹੁੰਦਾ ਸੀ।
ਕਹਿੰਦਾ ਮੈਂ ਕਿਉਂ ਸਾਰਾ ਕੁਝ ਸੀਗਾ ਇਹ ਕਿ ਮੈਂ ਗੱਲਾਂ ਬਾਤਾਂ ਨਾਲ ਰੱਬ ਨੂੰ ਗ੍ਰਹਿਣ ਨਹੀਂ ਕੀਤਾ, ਮੈਂ ਚੰਗੀ ਤਰ੍ਹਾਂ ਨਾਲ, ਕਹਿੰਦਾ ਮੈਂ ਧਰਮ ਨੂੰ ਪਹਿਨਿਆ ਹੋਇਆ ਸੀ, ਉਹ ਮੇਰਾ ਲਿਬਾਸ ਸੀ।
ਅਤੇ ਉਹ ਮੇਰਾ ਲਿਬਾਸ ਹੁੰਦਾ ਸੀ। ਮੇਰਾ ਨਿਆਂ ਚੋਗੇ
ਕਹਿੰਦਾ ਮੇਰਾ ਨਿਆਂ ਚੋਗੇ ਤੇ ਪਗੜੀ ਜਿਹਾ ਸੀ।
ਅਤੇ ਪਗੜੀ ਜਿਹਾ ਸੀ। ਮੈਂ ਅੰਨਿਆਂ ਲਈ ਅੱਖਾਂ ਸੀ ਅਤੇ ਲੰਗੜਿਆਂ ਲਈ ਪੈਰ ਠਹਿਰਦਾ ਸੀ।
ਕਹਿੰਦਾ ਮੈਂ ਅੰਨਿਆਂ ਲਈ ਅੱਖਾਂ ਸੀ ਤੇ ਲੰਗੜਿਆਂ ਲਈ ਪੈਰ ਠਹਿਰਦਾ ਸੀ।
ਮੈਂ ਕੰਗਾਲਾਂ ਲਈ ਪਿਤਾ ਸੀ ਅਤੇ ਮੈਂ ਨਾ ਵਾਕਿਫ ਦੇ ਮੁਕੱਦਮੇ ਦੀ ਵੀ ਪੜਤਾਲ ਕਰਦਾ ਸੀ।
ਕੰਗਾਲਾਂ ਲਈ ਕਹਿੰਦਾ ਪਿਤਾ ਸੀ। ਹੁਣ ਕਿੱਦਾਂ ਰੱਬ ਛਡਾਵੇ ਤੁਹਾਨੂੰ? ਤੁਸੀਂ ਕਹਿੰਦੇ ਆ ਮੈਨੂੰ ਆਜ਼ਾਦ ਕਰ, ਮੈਂ ਗੁਲਾਮੀ ਤੋਂ ਆਜ਼ਾਦ ਹੋਣਾ ਚਾਹੁੰਦਾ। ਪਰ ਆਜ਼ਾਦ ਕਿੱਦਾਂ ਹੋਣਾ ਪਏਗਾ? ਜਦੋਂ ਅਸੀਂ ਲੋਕਾਂ ਨੂੰ ਆਜ਼ਾਦ ਕਰਾਵਾਂਗੇ, ਪਰਮੇਸ਼ਰ ਦੇ ਸੁਪਨੇ ਨੂੰ ਪੂਰਾ ਕਰੋਗੇ। ਅਯੂਬ ਕਿਉਂ ਅਮੀਰ, ਕਿਉਂ ਇੰਨੇ ਬੱਚੇ, ਕਿਉਂ ਗਧੀਆਂ, ਘੋੜੇ, ਊਠ, ਸਾਰਾ ਕੁਝ, ਨੌਕਰ ਚਾਕਰ, ਪੈਸਾ, ਧਨ ਦੌਲਤ, ਕਿਉਂ ਟੌਰ ਟੱਪਾ ਸੀ ਉਹਦਾ? ਕਿਹਨੇ ਬਣਾਇਆ ਸੀ? ਪਰਮੇਸ਼ਵਰ ਨੇ।
ਯੈਸ।
ਕਦੋਂ? ਜਦੋਂ ਉਹ ਅੰਨ੍ਹਿਆਂ ਲਈ ਕੀ ਬਣਿਆ?
ਅੱਖਾਂ ਬਣਿਆ।
ਅੱਖਾਂ ਬਣਿਆ। ਯਤੀਮ ਕਹਿੰਦਾ ਮੈਂ ਨਾ ਵਾਕਿਫ ਦੇ
ਮੁਕੱਦਮੇ ਦੀ ਵੀ ਪੜਤਾਲ ਕਰਦਾ ਸੀ।
ਕਿਹਦੀ ਪੜਤਾਲ ਕਰਦਾ ਸੀ?
ਮੁਕੱਦਮੇ ਦੀ।
ਮੁਕੱਦਮੇ ਦੀ ਪੜਤਾਲ ਕਰਦਾ ਸੀ।
ਮੈਂ ਬੁਰਿਆਂ ਦੇ ਵੱਡੇ ਦੰਦ ਭੰਨ ਸੁੱਟਦਾ
ਕਹਿੰਦਾ ਬੁਰਿਆਂ ਦੇ ਵੱਡੇ ਦੰਦ ਕਈਆਂ ਦੇ ਭੰਨਣੇ ਪੈਣੇ ਆ। ਕਹਿੰਦਾ ਸ਼ੈਤਾਨ ਦੇ ਬੁਰਿਆਂ ਦੇ ਦੰਦ ਭੰਨ ਕੇ
ਅਤੇ ਉਹਦੇ ਦੰਦਾਂ ਤੋਂ ਸ਼ਿਕਾਰ ਖੋਹ ਲੈਂਦਾ ਸੀ।
ਉਹਦੇ ਦੰਦਾਂ ਤੋਂ ਸ਼ਿਕਾਰ ਕੀ ਕਰਦਾ ਸੀ?
ਖੋਹ ਲੈਂਦਾ ਸੀ।
ਖੋਹ ਲੈਂਦਾ ਸੀ। ਹਰ ਬੰਦਾ ਚਾਹੁੰਦਾ ਹੈ ਮੇਰਾ ਸਭ ਕੁਝ ਵਧੀਆ ਹੋਵੇ, ਪਰਫੈਕਟ ਹੋਵੇ, ਪਰ ਹੋਏਗਾ ਕਦੋਂ? ਕਾਹਦੇ ਲਈ ਆਪਾਂ ਕਰ ਰਹੇ ਹਾਂ? ਸਾਰੇ ਬੰਦੇ ਆਪਣੇ ਆਪਣੇ ਲਈ, ਮੇਰਾ ਮੇਰਾ ਮੇਰਾ, ਕਿਸੇ ਲਈ ਤੇ ਕੁਝ ਕਰਨ ਲਈ ਤਿਆਰ ਹੀ ਨਹੀਂ। ਔਰ ਸਭ ਤੋਂ ਵੱਡੀ ਗੱਲ ਕਿ ਰੱਬ ਦੇ ਲਈ ਕੌਣ ਕਰਨ ਲਈ ਤਿਆਰ ਆ?
ਉਹਦੇ ਸੁਪਨੇ ਨੂੰ ਪੂਰਾ ਕਰਨ ਲਈ ਕੌਣ ਤਿਆਰ ਹੈ? ਮੈਂ ਪਹਿਲਾਂ ਵੀ ਦੱਸਿਆ ਸੀ, ਜਿਹੜੇ ਜਿਹੜੇ ਲੋਕਾਂ ਨੇ ਧਰਤੀ ਤੇ ਰੱਬ ਦਾ ਸੁਪਨਾ ਪੂਰਾ ਕੀਤਾ ਹੈ, ਉਹਨਾਂ ਨੂੰ ਆਪਣੇ ਸੁਪਨਿਆਂ ਲਈ ਜ਼ੋਰ ਨਹੀਂ ਲਾਉਣਾ ਪਿਆ।
Yes, amen.